ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening with Hardeep Kaur ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਗੱਲ ਕਰਾਂਗੇ ਗਰਮੀ ਤੋਂ ਬਚਣ ਲਈ ਬੂਟਿਆਂ ਲਈ ਕੀ ਕੀ ਕਰਨਾ ਚਾਹੀਦਾ ਔਰ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਅਗਰ ਆਪਾਂ ਬੂਟਿਆਂ ਨੂੰ ਹੈਲਦੀ ਤੇ ਤੰਦਰੁਸਤ ਰੱਖਣਾ ਏ, ਕਿਉਂਕਿ ਗਰਮੀ ਦੇਖੋ ਬਹੁਤ ਜ਼ਿਆਦਾ ਏ ਔਰ ਛੱਤ ਤੇ ਸਾਰੇ ਗਮਲੇ ਸਾਰਾ ਦਿਨ ਉਣੰਜਾ ਡਿਗਰੀ, ਮਈ ਦੇ ਵਿੱਚ ਉਣੰਜਾ ਉਣੰਜਾ ਡਿਗਰੀ ਟੈਂਪਰੇਚਰ ਹੈ ਜੀ। ਤਾਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਈ ਦਾ ਲਾਸਟ ਵੀਕ ਚੱਲ ਰਿਹਾ, ਅੱਜ ਉਨੱਤੀ ਮਈ ਹੋ ਚੁੱਕੀ ਆ ਤੇ ਉਣੰਜਾ ਡਿਗਰੀ ਟੈਂਪਰੇਚਰ ਸੀ ਕੱਲ੍ਹ ਦਾ। ਤੇ ਤੁਸੀਂ ਦੇਖ ਸਕਦੇ ਹੋ ਬੂਟੇ ਬਿਲਕੁਲ ਹੈਲਦੀ ਨੇ। ਮੈਂ ਉਹੀ ਬੂਟਿਆਂ ਦੀ ਗੱਲ ਕਰੂੰਗੀ ਜਿਹੜੀ ਇੰਨੀ ਜ਼ਿਆਦਾ ਗਰਮੀ ਝੱਲ ਸਕਦੇ ਨੇ। ਤੇ ਇਹਨਾਂ ਦੀ ਦੇਖਭਾਲ ਮੈਂ ਕੁਛ ਖਾਸ ਤਰੀਕੇ ਨਾਲ ਨਹੀਂ ਕੀਤੀ, ਆਮ ਤਰੀਕੇ ਨਾਲ ਹੀ ਕੀਤੀ ਹੈ। ਇਸ ਲਈ ਤੁਸੀਂ ਉਹੀ ਬੂਟੇ ਲਗਾਇਓ ਗਰਮੀ 'ਚ ਸਬਜ਼ੀਆਂ ਵਾਲੇ, ਜਿਹੜੇ ਕਿ ਤੁਹਾਨੂੰ ਫਾਇਦਾ ਹੋਵੇ, ਉਹਨਾਂ ਨੂੰ ਕੋਈ ਗਰਮੀ ਤੋਂ ਨੁਕਸਾਨ ਨਾ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਮੈਂ ਛੱਤ ਤੇ ਕੋਈ ਗ੍ਰੀਨ ਨੈਟ ਨਹੀਂ ਪਾਇਆ, ਸਾਰੀ ਛੱਤ ਓਪਨ ਹੀ ਆ, ਓਪਨ ਦੇ ਵਿੱਚ ਹੀ ਸਬਜ਼ੀਆਂ ਪਈਆਂ ਨੇ। ਤੇ ਆਹ ਦੇਖੋ ਇੱਧਰ ਵੀ ਸਬਜ਼ੀਆਂ ਨੇ। ਇਹ ਜਿਹੜੇ ਯੈਲੋ ਪੱਤੇ ਹੋ ਗਏ ਇਹਨਾਂ ਨੂੰ ਕੱਟ ਦੇਣਾ ਚਾਹੀਦਾ ਟਾਈਮ ਨਾਲ, ਤੇ ਇਹ ਮੈਂ ਫ੍ਰੀ ਹੋ ਕੇ ਕਰੂੰਗੀ। ਜਿਹੜੇ ਸੁੱਕੀਆਂ ਝਾੜੀਆਂ ਇਹਨਾਂ ਨੂੰ ਵੀ ਅਲੱਗ ਕਰ ਦੇਣਾ ਚਾਹੀਦਾ। ਤੇ ਇਹ ਹੈਗੇ ਆਪਣੇ ਚੱਪਣ ਕੱਦੂ। ਚੱਪਣ ਕੱਦੂ ਜੀ ਇਹ ਜਿਹੜੇ ਪੁਰਾਣੇ ਪੱਤੇ ਹੁੰਦੇ ਨੇ, ਜਿਹੜੇ ਸਟਾਰਟਿੰਗ ਦੇ ਵਿੱਚ ਆਏ ਉਹ ਪੱਤੇ ਨੇ, ਇਹ ਸੁੱਕ ਜਾਂਦੇ ਨੇ, ਇੱਕ ਤਰ੍ਹਾਂ ਦੀ ਇਹਨਾਂ ਦੀ ਲਾਈਫ ਪੂਰੀ ਹੋ ਜਾਂਦੀ ਆ। ਤੇ ਆਹ ਨਵੇਂ ਪੱਤੇ ਨੇ, ਦੇਖ ਸਕਦੇ ਹੋ ਤੁਸੀਂ ਗ੍ਰੀਨ ਨੇ ਇੰਨੀ ਗਰਮੀ ਦੇ ਵਿੱਚ ਵੀ। ਤੇ ਇਹਨਾਂ ਨੂੰ ਫਰੂਟਿੰਗ ਦੇਖ ਸਕਦੇ ਹੋ ਕਿੰਨੀ ਵਧੀਆ ਹੋਈ ਆ। ਤਕਰੀਬਨ ਮੈਂ ਦਸ ਬੂਟੇ ਲਗਾਏ ਨੇ ਚੱਪਣ ਕੱਦੂ ਦੇ, ਦਸ ਕੁ ਤਾਂ ਜ਼ਰੂਰ ਲਗਾਓ। ਆਹ ਦੇਖੋ ਇਹ ਤੇ ਮੱਖੀਆਂ ਵੀ ਆਉਂਦੀਆਂ ਨੇ, ਮਧੂ ਮੱਖੀ ਆਈ ਆ। ਦੇਖੋ ਮੱਖੀਆਂ ਦਾ ਆਉਣਾ ਵੀ ਜ਼ਰੂਰੀ ਆ ਬੂਟਿਆਂ ਤੇ, ਇਹਦੇ ਨਾਲ ਪੋਲਿਸ਼ਿੰਗ ਹੁੰਦੀ ਆ ਬੂਟਿਆਂ ਦੀ, ਮੇਲ ਫੀਮੇਲ ਫਲਾਵਰਸ ਤੇ ਫਰੂਟਿੰਗ ਵਧੀਆ ਹੁੰਦੀ ਆ, ਕਿਉਂਕਿ ਫਰੂਟ ਫਰੂਟਿੰਗ ਲਈ ਤਾਂ ਆਪਾਂ ਨੂੰ ਫੀਮੇਲ flower ਚਾਹੀਦਾ ਹੁੰਦਾ ਤੇ ਮੇਲ flower ਤਾਂ flower ਫੁੱਲ ਬਣ ਕੇ ਝੜ ਜਾਂਦਾ, ਸੁੱਕ ਜਾਂਦਾ ਜੀ। ਤੇ ਇਹ ਦੇਖੋ ਇਹ ਤੇ ਵੀ ਫਲ ਲੱਗ ਗਿਆ, ਆਹ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਇਸੀ ਲਾਈਨ ਦੇ ਵਿੱਚ ਚਾਰ ਬੂਟੇ ਲੱਗੇ ਹੋਏ ਨੇ, ਬਾਕੀ ਦੂਸਰੀ ਸਾਈਡ ਨੇ। ਤੇ ਆਹ ਦੇਖੋ ਇਹ ਵੀ ਬਹੁਤ ਵਧੀਆ ਹੈਲਦੀ ਹੈ, ਇੱਧਰੋਂ ਵੀ ਇਹਦੇ ਰੂਟਸ ਮਤਲਬ ਟਾਹਣੀ ਨਿਕਲ ਆਈ। ਤੇ ਆਹ ਦੇਖਿਓ ਇੱਥੇ ਵੀ ਫਰੂਟਸ ਲੱਗੇ ਹੋਏ ਨੇ। ਹਾਂਜੀ ਆਹ ਸੀ।
ਤੇ ਲੱਗਦਾ ਕਿ ਹੁਣ ਇੱਕਦਮ ਹੀ ਸਬਜ਼ੀ ਮਿਲ ਜੂਗੀ ਸਾਰਿਆਂ ਤੋਂ। ਤੇ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਫਰੂਟਸ ਘੱਟ ਦਿੱਤੇ ਨੇ, ਪਰ ਜਿਸ ਹਿਸਾਬ ਨਾਲ ਮੌਸਮ ਆਇਆ ਤਾਂ ਇਹਨਾਂ ਦੀ ਫਰੂਟਿੰਗ ਵਧੀਆ ਸ਼ੁਰੂ ਹੋ ਚੁੱਕੀ ਆ। ਤੇ ਆ ਪੀਲੇ ਪੱਤੇ ਜ਼ਰੂਰ ਅਲੱਗ ਕਰ ਦਿਓ, ਤੇ ਨਹੀਂ ਅਲੱਗ ਕਰੋਗੇ ਤਾਂ ਇਹਨਾਂ ਨੇ ਵੈਸੇ ਆਪਣੇ ਆਪ ਵੀ ਸੁੱਕੀ ਜਾਣਾ ਏ, ਪਰ ਇਹ ਹੁੰਦਾ ਕਿ ਬੂਟੇ ਦੀ ਐਨਰਜੀ ਸੇਫ ਹੋ ਜੂਗੀ। ਨਹੀਂ ਐਨਰਜੀ ਬਾਕੀ ਜਿਹੜੇ ਫਰੂਟ ਨੂੰ ਮਿਲਣੀ ਆ, ਸਬਜ਼ੀਆਂ ਨੂੰ ਲੱਗਣੀ ਆ, ਉਹ ਸੁੱਕੇ ਪੱਤੇ ਵੀ ਐਨਰਜੀ ਲੈਣਗੇ ਆਪਣੀ ਖਾਦ ਤੋਂ। ਔਰ ਇਹਦੇ ਵਿੱਚ ਕੋਈ ਐਕਸਟਰਾ ਕੇਅਰ ਨਹੀਂ। ਮੈਂ ਪੰਜਾਹ ਪਰਸੈਂਟ ਗੋਬਰ ਦੀ ਖਾਦ ਬਣਾਈ ਆ ਘਰੇ, ਉਹਦੀ ਵੀਡੀਓ ਮੈਂ ਅਪਲੋਡ ਕੀਤੀ ਆ, ਤੇ ਦੁਬਾਰਾ ਖਾਦ ਜਦੋਂ ਬਣਾਉਂਗੀ ਉਦੋਂ ਫੇਰ ਵੀਡੀਓ ਅਪਲੋਡ ਕਰੂੰਗੀ। ਔਰ ਬਾਕੀ ਇਹ 'ਚ ਫਿਫਟੀ ਪਰਸੈਂਟ ਮਿੱਟੀ ਆ, ਤੇ ਹੁਣ ਤੱਕ ਮੈਂ ਕੋਈ ਇਹਦੇ ਵਿੱਚ ਐਕਸਟਰਾ ਇਹਨੂੰ ਕੇਅਰ ਨਹੀਂ ਕੀਤੀ। ਗੁਡਾਈ ਟਾਈਮ ਨਾਲ ਕਰ ਦਿੰਦੇ ਆ, ਖਾਦ ਮਹੀਨੇ 'ਚ ਇੱਕ ਵਾਰ ਦਿੰਦੇ ਆ ਜੀ। ਔਰ ਤੁਹਾਡੇ ਸਾਹਮਣੇ ਆ, ਮਧੂਮੱਖੀਆਂ ਸਪਰੇਆਂ ਵਾਲੀਆਂ ਸਪਰੇਅ ਵਾਲੇ ਬੂਟਿਆਂ ਤੇ ਨਹੀਂ ਆਉਂਦੀਆਂ, ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਮਧੂਮੱਖੀਆਂ ਵੀ ਆ ਰਹੀਆਂ ਨੇ, ਤਿੱਤਲੀਆਂ ਵੀ ਬਹੁਤ ਆਉਂਦੀਆਂ ਨੇ ਜੀ, ਤੇ ਉੜਨ ਵਾਲੇ ਕੀੜੇ ਮਕੌੜੇ ਬਹੁਤ ਆ ਰਹੇ ਨੇ। ਤੇ ਤੁਸੀਂ ਚੱਪਣ ਕੱਦੂ ਜ਼ਰੂਰ ਐਡ ਕਰਿਓ, ਬਹੁਤ ਆਸਾਨੀ ਨਾਲ ਗਰੋ ਕਰਨ ਵਾਲੀ ਸਬਜ਼ੀ ਆ। ਇਹ ਹੋ ਗਈ ਚੱਪਣ ਕੱਦੂ ਦੀ ਗੱਲ। ਤੇ ਗਰਮੀਆਂ ਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਿਓ ਕਿ ਸਵੇਰੇ ਸ਼ਾਮ ਪਾਣੀ ਦਿਓ, ਬੂਟਿਆਂ ਨੂੰ ਸ਼ਾਵਰ ਕਰਿਓ। ਸ਼ਾਵਰ ਮਤਲਬ ਬੂਟਿਆਂ ਦੇ ਉੱਤੇ ਵੀ ਪਾਣੀ ਦਾ ਛਿੜਕਾਅ ਕਰਿਓ, ਚਾਹੇ ਪਾਈਪ ਨਾਲ ਕਰਿਓ, ਚਾਹੇ ਜਿਵੇਂ ਤੁਹਾਨੂੰ ਠੀਕ ਲੱਗਦਾ। ਬੂਟਿਆਂ ਨੂੰ ਸ਼ਾਵਰ ਕਰਨਾ ਜ਼ਰੂਰੀ ਹੈ, ਠੀਕ ਹੈ ਜੀ। ਔਰ ਸਵੇਰੇ ਔਰ ਸ਼ਾਮ ਹੀ ਪਾਣੀ ਦਿਓ, ਦੁਪਹਿਰ ਦੇ ਵਿੱਚ ਪਾਣੀ ਨਾ ਦਿਓ ਜੀ, ਕਿਉਂਕਿ ਮਿੱਟੀ ਵੀ ਗਰਮ ਹੁੰਦੀ ਆ ਔਰ ਧੁੱਪ ਦਾ ਟੈਂਪਰੇਚਰ ਗਰਮੀ ਦਾ ਬਹੁਤ ਜ਼ਿਆਦਾ ਹੁੰਦਾ, ਉਹਦੇ ਨਾਲ ਬੂਟੇ ਖਰਾਬ ਹੋ ਸਕਦੀਆਂ ਨੇ ਜੜ੍ਹਾਂ। ਤਾਂ ਤੁਸੀਂ ਸਵੇਰੇ ਸ਼ਾਮ ਹੀ ਪਾਣੀ ਦੇਣਾ ਇਹਨਾਂ ਨੂੰ। ਬਾਕੀ ਜੀ ਆਪਣੇ ਕੋਲ ਹਰੀਆਂ ਮਿਰਚਾਂ ਨੇ, ਹਰੀਆਂ ਮਿਰਚਾਂ ਦੀ ਮੈਨੂੰ ਘੱਟ ਲੋੜ ਪੈਂਦੀ ਹੈ, ਇਸ ਲਈ ਪੱਕ ਚੁੱਕੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਹੈਲਦੀ ਬੂਟਾ ਹੈ, ਛੋਟੇ ਪੋਟ ਦੇ ਵਿੱਚ ਲਗਾਇਆ ਹੋਇਆ। ਔਰ ਇਸੀ ਤਰ੍ਹਾਂ ਨਾ ਜਿਹੜਾ ਚੱਪਣ ਕੱਦੂ ਹੈ, ਚੱਪਣ ਕੱਦੂ ਤੁਸੀਂ ਦੇਖ ਸਕਦੇ ਹੋ ਗਰੋ ਬੈਗ 'ਚ ਲਗਾਇਆ ਹੋਇਆ ਜੀ, ਅੱਧਾ ਥੈਲਾ ਫੋਲਡ ਕਰਕੇ। ਤਾਂ ਇਹ ਤਕਰੀਬਨ ਆਪਣਾ ਉੱਪਰ ਨੂੰ ਇਹਦੀ ਲੰਬਾਈ ਬਾਰਾਂ ਇੰਚ ਹੈਗੀ ਆ। ਤਾਂ ਇਸ ਹਿਸਾਬ ਨਾਲ ਤੁਸੀਂ ਗਰੋ ਬੈਗ ਬਣਾ ਕੇ ਲਗਾ ਸਕਦੇ ਹੋ ਸਬਜ਼ੀਆਂ। ਮੈਂ ਸਬਜ਼ੀਆਂ ਲਈ ਸਾਰੇ ਗਰੋ ਬੈਗ ਹੀ ਲਗਾਏ ਨੇ। ਆਹ ਗਮਲੇ ਮੇਰੇ ਕੋਲ ਐਕਸਟਰਾ ਪਏ ਤੇ ਛੋਟੇ, ਇਹ ਤਕਰੀਬਨ ਨੌ ਇੰਚ ਦਾ ਗਮਲਾ ਏ, ਤੇ ਇਹਦੇ ਵਿੱਚ ਹਰੀਆਂ ਮਿਰਚਾਂ ਆਸਾਨੀ ਨਾਲ ਲੱਗ ਜਾਂਦੀਆਂ ਨੇ। ਤੇ ਹਰੀਆਂ ਮਿਰਚਾਂ ਦੀ ਸੇਮ ਹੀ ਕੇਅਰ ਹੈ ਜੀ, ਕੋਈ ਜ਼ਿਆਦਾ ਇਹਨਾਂ ਨੂੰ ਕੇਅਰ ਦੀ ਲੋੜ ਨਹੀਂ ਪੈਂਦੀ। ਗੁਡਾਈ, ਪਾਣੀ ਔਰ ਖਾਦ ਔਰ ਧੁੱਪ, ਇਹ ਤਿੰਨੇ ਚੀਜ਼ਾਂ ਦਾ ਧਿਆਨ ਰੱਖੋ। ਧੁੱਪ ਦਾ ਤੁਹਾਨੂੰ ਪਤਾ ਹੀ ਹੈ, ਖੁੱਲ੍ਹੇ 'ਚ ਪਈਆਂ ਨੇ ਇਹ ਸਬਜ਼ੀਆਂ, ਤਾਂ ਇੱਥੇ ਸਾਰੇ ਦਿਨ ਦੀ ਧੁੱਪ ਆਉਂਦੀ ਆ, ਤਾਂ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤੇ ਖਾਦ ਤੁਸੀਂ ਉਸੇ ਤਰ੍ਹਾਂ ਦੇ ਸਕਦੇ ਹੋ ਜਿਸ ਤਰ੍ਹਾਂ ਚੱਪਣ ਕੱਦੂ 'ਚ ਦੱਸਿਆ, ਫਿਫਟੀ ਫਿਫਟੀ ਪਰਸੈਂਟ। ਗੜਾਈ ਆਪਣਾ ਮਹੀਨੇ 'ਚ ਇੱਕ ਵਾਰ ਜ਼ਰੂਰ ਕਰੋ ਬੂਟਿਆਂ ਨੂੰ, ਔਰ ਗਰਮੀਆਂ ਦੇ ਵਿੱਚ ਸਵੇਰੇ ਸ਼ਾਮ ਪਾਣੀ ਦਿਓ, ਸ਼ਾਵਰਿੰਗ ਜ਼ਰੂਰ ਕਰੋ ਬੂਟਿਆਂ ਨੂੰ, ਨਹਿਲਾਓ ਜ਼ਰੂਰ। ਤੇ ਆਹ ਆਪਣਾ ਹੈਗਾ ਜੀ ਬੈਂਗਣ, ਬੈਂਗਣ ਵੀ ਤੁਸੀਂ ਦੇਖ ਸਕਦੇ ਹੋ, ਛੋਟੇ ਪੋਟ ਦੇ ਵਿੱਚ ਹੀ ਲਗਾਇਆ, ਇਹਨੂੰ ਵੀ ਉਸੇ ਤਰ੍ਹਾਂ ਪੰਜਾਹ ਪਰਸੈਂਟ ਗੋਬਰ ਦੀ ਖਾਦ ਤੇ ਪੰਜਾਹ ਪਰਸੈਂਟ ਮਿੱਟੀ 'ਚ ਲਗਾਇਆ। ਬਾਕੀ ਵਧੀਆ ਹੈਲਦੀ ਪਲਾਂਟ ਹੈ ਜੀ। ਇੱਕ ਬੈਂਗਣ ਦਾ ਹੋਰ ਬੂਟਾ ਲਗਾਇਆ ਹੋਇਆ ਤੇ ਇਹ 'ਤੇ ਫਰੂਟਿੰਗ ਆ ਚੁੱਕੀ ਆ। ਪਹਿਲਾਂ ਵੀ ਬੈਂਗਣ ਮੈਂ ਤੋੜੇ ਸੀ, ਥੋੜ੍ਹੇ ਬਹੁਤ ਮਿਲੇ ਸੀ, ਪਰ ਮੈਨੂੰ ਜਿੰਨੇ ਕੁ ਬੈਂਗਣ ਦੇ ਬੂਟੇ ਨੇ, ਪੰਜ ਪੰਜ ਛੇ ਬੂਟਿਆਂ ਤੋਂ ਵੀ ਬਹੁਤ ਵਧੀਆ ਸਬਜ਼ੀ ਮਿਲਦੀ ਹੈ ਵਾਧੂ। ਇੱਕ ਵਾਰ ਫਰੂਟਿੰਗ ਹੋਣ ਲੱਗ ਗਈ ਨਾ ਬੈਂਗਣ ਦੇ ਬੂਟੇ 'ਤੇ ਤਾਂ ਬਹੁਤ ਜ਼ਿਆਦਾ ਫਲ ਆਉਂਦਾ ਇਹਨੂੰ। ਤੁਸੀਂ ਦੇਖ ਸਕਦੇ ਹੋ, ਵਧੀਆ ਹੈਲਦੀ ਹੈ ਤੇ ਬੈਂਗਣ ਲੱਗਿਆ ਹੋਇਆ ਜੀ। ਤੇ ਦੂਸਰਾ ਬੂਟਾ ਦੂਸਰਾ ਬੂਟਾ ਵੀ ਦੇਖਦੇ ਹਾਂ ਆਪਾਂ। ਆਹ ਦੇਖੋ ਜੀ, ਆਪਣੇ ਬਾਲਟੀ ਦੇ ਵਿੱਚ ਲਗਾਇਆ ਸੀ, ਇਹ ਤੋਂ ਵੀ ਫਰੂਟਿੰਗ ਆਪਾਂ ਲਈ ਆ। ਤੇ ਬੈਂਗਣ ਦੀ ਵੀ ਸੇਮ ਹੀ ਕੇਅਰ ਆ। ਕੇਅਰ ਸਾਰਿਆਂ ਦੀ ਮੈਂ ਇੱਕੋ ਜਿਹੀ ਕੀਤੀ, ਅਗਰ ਕਿਸੇ ਦੀ ਕੇਅਰ ਅਲੱਗ ਹੋਈ ਤਾਂ ਮੈਂ ਜ਼ਰੂਰ ਦੱਸੂਗੀ ਤੁਹਾਨੂੰ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਚੌਥੇ ਨੰਬਰ ਤੇ ਸ਼ਿਮਲਾ ਮਿਰਚ ਦੀ। ਸ਼ਿਮਲਾ ਮਿਰਚ ਤੁਸੀਂ ਦੇਖ ਸਕਦੇ ਹੋ, ਇਹ ਵੀ ਗਰੋ ਬੈਗ ਦੇ ਵਿੱਚ ਆ ਔਰ ਇਹਨੂੰ ਫਲ ਵੀ ਦੇਖ ਸਕਦੇ, ਫੁੱਲ ਵੀ ਦੇਖੋ ਕਿੰਨੇ ਵਧੀਆ ਆਏ ਨੇ। ਸ਼ਿਮਲਾ ਮਿਰਚ ਵੀ ਬਹੁਤ ਜਲਦੀ ਮਿਲਦੀ ਆ ਮੈਨੂੰ ਖਾਣ ਲਈ। ਹਜੇ ਮੈਂ ਥੋੜ੍ਹੇ ਦਿਨ ਪਹਿਲਾਂ ਦੂਸਰੀ ਤੋਂ ਤੀਸਰੀ ਵਾਰ ਸ਼ਿਮਲਾ ਮਿਰਚ ਤੋੜ ਕੇ ਬਣਾਈ ਆ। ਤੇ ਆ ਹੁਣ ਦੇਖੋ, ਥੋੜ੍ਹੇ ਦਿਨਾਂ ਤੱਕ, ਹਫਤੇ ਦਸ ਦਿਨ 'ਚ ਇਹਨਾਂ ਫੁੱਲ ਲੱਗ ਗਏ, ਇਹਨਾਂ ਨੇ ਫਟਾਫਟ ਫੁੱਲਾਂ ਨੇ ਸਬਜ਼ੀ 'ਚ ਬਣ ਤਿਆਰ ਹੋ ਜਾਣਾ ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਹੈਲਦੀ ਸਬਜ਼ੀ ਆ, ਘਰ ਦੀ ਸਬਜ਼ੀ ਜ਼ਰੂਰ ਲਗਾਓ। ਸ਼ਿਮਲਾ ਮਿਰਚ ਦੇ ਮੈਂ ਪੰਦਰਾਂ ਕੁ ਬੂਟੇ ਤੁਹਾਨੂੰ ਜ਼ਰੂਰ ਕਹੂੰਗੀ, ਚਾਹੇ ਤੁਹਾਡੀ ਛੋਟੀ ਫੈਮਿਲੀ ਆ, ਪੰਦਰਾਂ ਕੁ ਬੂਟਿਆਂ ਤੋਂ ਸ਼ੁਰੂ ਕਰੋ ਇਹ ਕੰਮ, ਕਿਉਂਕਿ ਪੰਦਰਾਂ ਕੁ ਬੂਟੇ ਹੋਣਗੇ ਤੁਹਾਡੀ ਇੱਕ ਦੋ ਟਾਈਮ ਦੀ ਸਬਜ਼ੀ ਆਸਾਨੀ ਨਾਲ ਬਣ ਜੂਗੀ। ਕਈ ਵਾਰ ਮਜਬੂਰੀ 'ਚ ਤਾਂ ਇੱਕ ਟਾਈਮ ਦੀ ਸਬਜ਼ੀ ਵੀ ਆਪਾਂ ਨੂੰ ਮੁੱਕਦੀ ਨਹੀਂ। ਇਹ ਹੁੰਦਾ ਕਿ ਕਿਸੇ ਦੇ ਕੌਲੀ ਚੱਕਣ ਨਾਲੋਂ ਵਧੀਆ ਇੱਕ ਟਾਈਮ ਦੀ ਸਬਜ਼ੀ ਆ ਉਹ ਘਰੇ ਹੀ ਤੋੜ ਕੇ ਬਣਾ ਲਓ। ਤਾਂ ਦੇਖੋ, ਇਹ 'ਤੇ ਵੀ ਮੱਖੀ ਬੈਠੀ ਆ। ਇਹ ਪਹਿਚਾਣ ਹੁੰਦੀ ਆ ਜੀ ਇਹ ਮੱਖੀਆਂ ਦੀ। ਔਰ ਆਹ ਦੇਖੋ, ਕੀੜੀ ਵੀ ਫਿਰਦੀ ਆ। ਇਹਨਾਂ ਦੀ ਇਹੀ ਪਹਿਚਾਣ ਆ ਕਿ ਇਹਨਾਂ 'ਤੇ ਕੋਈ ਸਪਰੇਅ ਨਹੀਂ ਹੋਈ। ਤੇ ਸ਼ਿਮਲਾ ਮਿਰਚ ਜ਼ਰੂਰ ਐਡ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਸਾਰਾ ਦਿਨ ਧੁੱਪੇ ਰਹਿੰਦੀ ਹੈ ਇਹ ਸਬਜ਼ੀ ਵੀ, ਤੇ ਧੁੱਪ ਦਾ ਬਹੁਤ ਘੱਟ ਅਸਰ ਹੁੰਦਾ ਇਹ 'ਤੇ। ਤੇ ਧਨੀਆ ਤੇ ਪੁਦੀਨਾ ਤਾਂ ਮਰ ਚੁੱਕੇ ਨੇ ਜੀ, ਕਿਉਂਕਿ ਦੇਖੋ ਗਰਮੀ ਬਹੁਤ ਜ਼ਿਆਦਾ ਆ। ਆਹ ਦੇਖੋ, ਔਰ ਮੇਰੇ ਕੋਲ ਛਾਂ 'ਚ ਰੱਖਣ ਲਈ ਜਗ੍ਹਾ ਨਹੀਂ ਹੈਗੀ। ਪੁਦੀਨਾ ਔਰ ਧਨੀਆ ਇੰਨੀ ਗਰਮੀ ਗਰਮੀ 'ਚ ਨਹੀਂ ਰਹਿ ਸਕਦੇ, ਕਿਉਂਕਿ ਪੱਤੇ ਵਾਲੀ ਪੱਤੇ ਵਾਲੀ ਸਬਜ਼ੀਆਂ 'ਚ ਆਉਂਦੇ ਨੇ ਤਾਂ, ਅਤੇ ਪੱਤੇ ਤਾਂ ਸੇਕ ਨਾਲ ਸੜ ਹੀ ਜਾਂਦੇ ਨੇ ਤਕਰੀਬਨ। ਅਤੇ ਮਈ ਇਹ ਮਤਲਬ ਇਸ ਕੁ ਮਹੀਨੇ ਹੀ ਸੜੇ ਨੇ, ਇਸ ਤੋਂ ਮਹੀਨੇ ਦੋ ਮਹੀਨੇ ਨਹੀਂ ਧਨੀਆ ਮੈਂ ਲਗਾ ਸਕਦੀ। ਮਈ ਦਾ ਐਂਡ ਹੋ ਗਿਆ, ਜੂਨ, ਹਾਂਜੀ ਇਹੀ ਹੈ ਕਿ ਮਈ ਦੇ ਐਂਡ ਤੋਂ ਜੂਨ ਦਾ ਪੂਰਾ ਮਹੀਨਾ ਤਾਂ ਧਨੀਆ ਇਹਦੇ ਇੰਨੀ ਗਰਮੀ ਨਹੀਂ ਝੱਲਦਾ। ਇਸ ਤੋਂ ਪਹਿਲਾਂ ਮੈਂ ਧਨੀਏ ਦੀ ਵੀਡੀਓ ਅਪਲੋਡ ਕੀਤੀਆਂ ਨੇ, ਧਨੀਆ ਬਿਲਕੁਲ ਠੀਕ ਸੀ, ਇਸ ਹਫਤੇ ਮਰ ਚੁੱਕਿਆ, ਕਿਉਂਕਿ ਉਣੰਜਾ ਡਿਗਰੀ ਟੈਂਪਰੇਚਰ ਦੇ ਵਿੱਚ ਧਨੀਆ ਪੁਦੀਨਾ ਨਹੀਂ ਰਹਿ ਸਕਦੇ ਛੱਤ 'ਤੇ, ਉਹ ਵੀ ਇੰਨੀ ਗਰਮੀ 'ਚ। ਇਹ ਹੈਗੀ ਜੀ ਆਪਣੀ ਤੋਰੀਆਂ ਦੀ ਬੇਲ।
ਇਹ ਪੰਜਵੀਂ ਸਬਜ਼ੀ ਹੈ ਜੀ ਆਪਣੀ ਤੋਰੀਆਂ ਦੀ ਬੇਲ। ਤੇ ਤੋਰੀਆਂ ਦੀ ਬੇਲ ਦੇਖੋ, ਇੱਕੇ ਗਮਲੇ 'ਚ ਮੈਂ ਦੋ ਤਿੰਨ ਤੋਰੀਆਂ ਲਗਾਈਆਂ ਨੇ, ਤਾਂ ਇਹ ਤੋਂ ਬਹੁਤ ਵਧੀਆ ਦੋ ਤਿੰਨ ਤੋਰੀਆਂ ਤੋਂ ਫਰੂਟਿੰਗ ਬਹੁਤ ਵਧੀਆ ਮਿਲਦੀ ਹੈ ਤੇ ਆਪਣੇ ਆਪ ਕਿੰਨੀ ਵਧੀਆ ਫੈਲ ਰਹੀ ਆ। ਤੇ ਆਹ ਦੇਖੋ, ਇੱਧਰ ਵੀ ਗਮਲੇ 'ਚ ਲਗਾਈ ਆ। ਆਹ ਟਾਹਣੀ ਸ਼ਾਇਦ ਕੱਲ੍ਹ ਖਿੱਚਣ ਕਰਕੇ ਇੱਦਾਂ ਹੋ ਗਈ ਤੇ ਬਾਕੀ ਬੇਲ ਬਿਲਕੁਲ ਠੀਕ ਆ। ਆਹ ਦੇਖੋ, ਇਹ ਮੈਂ ਨਾ ਬਾਕੀ plants ਪੱਟਣੇ ਸੀ, ਪਰ ਇਹ ਬੇਲ ਨੂੰ ਸਪੋਰਟ ਮਿਲੀ ਹੋਈ ਹੈ, ਇਸ ਲਈ ਮੈਂ ਨਹੀਂ ਅਲੱਗ ਕੀਤੇ। ਤੇ ਇਹ ਤੋਂ ਵੀ ਮੈਨੂੰ ਬੇਲ ਤੋਂ ਵਧੀਆ ਫਰੂਟਿੰਗ ਮਿਲ ਰਹੀ ਆ। ਇਹ ਇਸ ਗਮਲੇ 'ਚ ਲਗਾਈ ਹੋਈ ਆ ਤੇ ਵਧੀਆ ਫਰੂਟਿੰਗ ਮਿਲ ਰਹੀ ਹੈ। ਗਮਲਾ ਥੋੜ੍ਹਾ ਜਿਹਾ ਵੱਡਾ ਹੈ, ਬਾਰਾਂ ਕੁ ਇੰਚ ਦਾ ਹੈਗਾ ਜੀ ਲੰਬਾਈ 'ਚ, ਬਾਰਾਂ ਕੁ ਇੰਚ ਦਾ ਗਮਲਾ ਹੈਗਾ। ਪਰ ਆਹ ਗਮਲਾ ਜਿਹੜਾ ਹੈਗਾ ਵੱਡਾ ਹੈ ਥੋੜ੍ਹਾ ਜਿਹਾ। ਇਹਦੇ ਵਿੱਚ ਇਹ ਆ, ਜਿੰਨਾ ਵੱਡਾ ਗਮਲਾ ਹੋਊਗਾ ਜੀ, ਉਨੀ ਜ਼ਿਆਦਾ ਜੜ ਫੈਲੂਗੀ ਸਬਜ਼ੀਆਂ ਦੀ ਔਰ ਉਸ ਹਿਸਾਬ ਨਾਲ ਗਰੋਥ ਵਧੀਆ ਹੋਊਗੀ। ਤਾਂ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਕਿ ਬਾਰਾਂ ਪੰਦਰਾਂ ਇੰਚ ਦੀ ਲੰਬਾਈ ਤੋਂ ਸ਼ੁਰੂ ਕਰੋ ਤੁਸੀਂ ਗਰੋ ਬੈਗ ਬਣਾ ਕੇ, ਅਤੇ ਉਹਦੇ ਵਿੱਚ ਵੀ ਆਸਾਨੀ ਨਾਲ ਤੁਹਾਨੂੰ ਸਬਜ਼ੀ ਮਿਲ ਜਾਣੀ ਆ। ਅਗਰ ਉਸ ਤੋਂ ਵੱਡਾ ਗਰੋ ਬੈਗ ਬਣਾ ਸਕਦੇ ਹੋ ਤਾਂ ਉਹ ਇਹ ਹੁੰਦਾ ਕਿ ਆਪਣੇ ਜਿੱਦਾਂ ਦਾ ਆਪਾਂ ਮੈਨੇਜ ਕਰ ਸਕਦੇ ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਲਾਂਗੇ। ਤਾਂ ਮਤਲਬ ਨੌ ਤੋਂ ਬਾਰਾਂ ਇੰਚ ਤਾਂ ਮਾਮੂਲੀ ਜਿਹੀ ਗੱਲ ਆ। ਜਿਹੜੇ ਆ ਗਰੋ ਬੈਗ ਨੇ ਅੱਧੇ ਅੱਧੇ ਥੈਲੇ ਤੋਂ ਥੋੜ੍ਹਾ ਉੱਪਰ ਤੱਕ ਫੋਲਡ ਕੀਤੇ ਹੋਏ ਨੇ। ਤਾਂ ਤੁਸੀਂ ਤੋਰੀਆਂ ਦੀ ਬੇਲ ਜ਼ਰੂਰ ਲਗਾਓ। ਤੋਰੀਆਂ ਨੂੰ ਦੇਖ ਸਕਦੇ ਹੋ, ਉਣੰਜਾ ਡਿਗਰੀ 'ਚ ਇਹ ਬੇਲ ਬਿਲਕੁਲ ਸਹੀ ਸਲਾਮਤ ਆ। ਸਵੇਰੇ ਸ਼ਾਮ ਇਹਨੂੰ ਪਾਣੀ ਮਿਲਦਾ, ਖਾਦ ਮਹੀਨੇ 'ਚ ਇੱਕ ਵਾਰ ਸਾਰੀਆਂ ਸਬਜ਼ੀਆਂ ਨੂੰ ਮਿਲਦੀ ਆ। ਲਿਕੁਇਡ ਖਾਦ ਇਹ ਆ ਕਿ ਜੇ ਮੇਰੇ ਤੋਂ ਸੁੱਕੀ ਖਾਦ ਨਹੀਂ ਤਿਆਰ ਹੁੰਦੀ, ਸੌ ਮਜਬੂਰੀ ਹੋ ਜਾਂਦੀ ਹੈ ਘਰ ਦੇ ਵਿੱਚ ਜੀ, ਤਾਂ ਫਿਰ ਮੈਂ ਨਾ ਲਿਕੁਇਡ ਖਾਦ ਤਿਆਰ ਕਰ ਦਿੰਦੀ ਹਾਂ, ਜਿਹੜੀ ਦੋ ਤੋਂ ਤਿੰਨ ਦਿਨ ਦੇ ਵਿੱਚ ਖਾਦ ਤਿਆਰ ਹੁੰਦੀ, ਉਹਦੀ ਵੀਡੀਓ ਵੀ ਅਪਲੋਡ ਕਰਨੀ ਆ। ਤਾਂ ਕਈ ਵਾਰ ਮੇਰੇ ਤੋਂ ਸੁੱਕੀ ਖਾਦ ਨਹੀਂ ਮਿਕਸ ਕਰੀ ਜਾਂਦੀ ਇਹਨਾਂ ਦੇ ਵਿੱਚ। ਇਹ ਜੀ ਆਪਣੀ ਕੱਦੂ ਦੀ ਬੇਲ ਆ। ਇਹਦੀ ਵੀ ਸੁੱਕੇ ਪੱਤਿਆਂ ਲਈ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਕਈ ਫਰੈਂਡਸ ਨੂੰ ਪਤਾ ਹੈ ਕਿ ਕਿਉਂ ਨਹੀਂ ਟਾਈਮ ਲੱਗਿਆ, ਤੇ ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਚੱਲਦਾ ਰਹਿੰਦਾ ਬਹੁਤ ਕੁਛ। ਤੇ ਦੇਖੋ, ਇਹਨੂੰ ਫਲ ਆਉਣਾ ਵੀ ਸ਼ੁਰੂ ਹੋ ਗਿਆ। ਜਿਹੜੀ ਇਹ ਮਿੱਟੀ ਹੈ ਨਾ, ਇਹਨੂੰ ਮੈਂ ਨਮੀ 'ਚ ਰੱਖਦੀ ਹਾਂ ਜਿਹੜੀ ਇਹਦੇ ਕੋਲ ਪਈ ਹੈ ਗਮਲੇ ਦੇ। ਤੇ ਇਹ ਗਮਲੇ ਨੂੰ ਨਾ ਗ੍ਰੀਨ ਨੈਟ ਦੀ ਜਗ੍ਹਾ ਮੇਰੇ ਕੋਲ ਦੁਪੱਟੇ ਵੇਸਟ ਪਏ ਸੀ, ਤਾਂ ਮੈਂ ਇਹਨਾਂ ਨਾਲ ਕੰਮ ਚਲਾਇਆ ਜਿਹੜੀਆਂ ਮੇਰੇ ਕੋਲ ਕੱਦੂ ਦੀਆਂ ਬੇਲਾਂ ਨੇ। ਤੋਰੀਆਂ ਦੀ ਬੇਲਾਂ ਨੂੰ ਦੇਖੋ, ਮੈਂ ਕੋਈ ਸਪੋਰਟ ਨਹੀਂ ਦਿੱਤੀ, ਉਹ ਓਪਨ ਦੇ ਵਿੱਚ ਹੀ ਨੇ। ਸਾਰੀਆਂ ਸਬਜ਼ੀਆਂ ਸਾਰਾ ਦਿਨ ਓਪਨ 'ਚ ਹੀ ਰਹਿੰਦੀਆਂ ਨੇ। ਪਰ ਜਿਹੜੇ ਕੱਦੂ ਹੈ ਉਹਨੂੰ ਫੇਰ ਵੀ ਸਪੋਰਟ ਲਾਈ, ਪਰ ਫੇਰ ਵੀ ਚਲੋ ਇਹ ਕੱਦੂ ਦੀ ਬੇਲ ਜ਼ਿਆਦਾ ਨਾਜ਼ੁਕ ਹੈ, ਇਹ ਨਹੀਂ ਚੱਲਦੀ। ਤੇ ਆਹ ਦੇਖੋ, ਨਵੀਆਂ ਟਾਹਣੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤੁਸੀਂ ਇਹੀ ਬੇਲ ਨੂੰ ਨੋਟ ਕਰਿਓ। ਆ ਉਨੱਤੀ ਮਈ ਅੱਜ ਹੈ ਨਾ, ਉਨੱਤੀ ਮਈ ਔਰ ਬਾਰਿਸ਼ ਦੇ ਦਿਨਾਂ ਵਿੱਚ ਨੋਟ ਕਰਿਓ, ਇਹੀ ਬੇਲਾਂ ਹੋਣਗੀਆਂ ਔਰ ਇਹੀ ਬੇਲਾਂ 'ਤੇ ਫਰੂਟਿੰਗ ਦੇਖਿਓ।
ਕਿਉਂਕਿ ਇਹ ਮੌਸਮ ਦਾ ਹਾਲ ਹੈ, ਧੁੱਪ ਦੀ ਗਰਮੀ ਦਾ ਹਾਲ ਹੈ, ਜਿਹਦੇ ਕਰਕੇ ਵਿਚਾਰਿਆਂ ਦਾ ਬੇਹਾਲ ਹੋ ਚੁੱਕਿਆ ਹਾਲ ਤੇ ਕੁਛ ਵੀ ਨਹੀਂ ਇਹਨਾਂ ਤੇ ਕੋਈ ਚੀਜ਼ ਨੇ ਕੰਮ ਨਹੀਂ ਕਰਨਾ। ਇਸ ਲਈ ਆਪਾਂ ਬਾਹਰਲੀਆਂ ਦਵਾਈਆਂ ਤੋਂ ਤਾਂ ਮੈਂ ਵੈਸੇ ਹੀ ਚੱਲਦੀ ਹਾਂ। ਇੱਧਰ ਦੇਖੋ, ਇੱਧਰ ਵੀ ਬਹੁਤ ਵਧੀਆ ਫੈਲ ਚੁੱਕੀ ਆ। ਤੇ ਆਹ ਦੇਖੋ, ਇਹਨੇ ਕਈ ਟਾਹਣੀਆਂ ਅਲੱਗ-ਅਲੱਗ ਇਹਦੀਆਂ ਆ ਚੁੱਕੀਆਂ ਨੇ, ਬਹੁਤ ਹੈਲਦੀ ਪਲਾਂਟ ਹੈ। ਤੇ ਗ੍ਰੀਨ ਨੈਟ ਦੀ ਜਗ੍ਹਾ ਤੁਸੀਂ ਅਗਰ ਐਮਰਜੈਂਸੀ ਯੂਜ਼ ਕਰਨਾ, ਇੱਦਾਂ ਦੁਪੱਟਾ ਵਗੈਰਾ ਤੁਸੀਂ ਗਿੱਟੀਆਂ ਨਾਲ ਲਗਾ ਕੇ ਇਹਨਾਂ ਨੂੰ ਛਾਂ ਕਰ ਸਕਦੇ ਹੋ। ਛੋਟੀ ਜਿਹੀ ਕੋਸ਼ਿਸ਼, ਕਦੇ ਵੀ ਕੋਈ ਕੰਮ ਬੜਾ ਛੋਟਾ ਨਹੀਂ ਹੁੰਦਾ ਜਾਂ ਕਿਸੇ ਕੰਮ 'ਚ ਸ਼ਰਮ ਨਹੀਂ ਮੰਨਣੀ ਚਾਹੀਦੀ, ਔਰ ਮੈਂ ਸ਼ਰਮ ਨਹੀਂ ਮੰਨਦੀ। ਮੈਨੂੰ ਦੁਪੱਟੇ ਸਹੀ ਲੱਗੇ, ਆਪਾਂ ਗ੍ਰੀਨ ਨੈਟ ਦੀ ਜਗ੍ਹਾ ਇਹਨਾਂ ਨੂੰ ਯੂਜ਼ ਕਰਤਾ, ਕਿਉਂਕਿ ਦੇਖੋ ਵੇਸਟ ਚੀਜ਼ ਅਗਰ ਘਰੇ ਪਈ ਆ ਤਾਂ ਉਹਨੂੰ ਵਰਤੋ। ਹੁਣ ਰਿਸ਼ਤੇ ਵੀ ਪੁਰਾਣੇ ਹੋ ਜਾਂਦੇ ਨੇ, ਆਪਾਂ ਥੋੜ੍ਹੀ ਸੁੱਟ ਦਿੰਦੇ ਹਾਂ, ਹੈ ਨਾ। ਉਸੀ ਤਰ੍ਹਾਂ ਹਰੇਕ ਚੀਜ਼ ਦੀ ਮੈਂ ਮੈਨੂੰ ਆਦਤ ਹੈ ਵੈਲਿਊ ਕਰਨ ਦੀ। ਮੇਰਾ ਇੱਕ ਅਟੈਚਮੈਂਟ ਜਿਹੀ ਜੁੜੀ ਜੁੜੀ ਹੁੰਦੀ ਹੈ ਹਰੇਕ ਚੀਜ਼ ਨਾਲ। ਮੈਂ ਤਾਂ ਜੀ ਟੁੱਟਿਆ ਹੋਇਆ ਗਮਲਾ ਨਹੀਂ ਸਿੱਟਿਆ। ਆਹ ਦੇਖ ਸਕਦੇ ਹੋ, ਇਹਦੇ ਵਿੱਚ ਵੀ ਦੇਖੋ ਕਿੰਨੇ ਵਧੀਆ ਹੋ ਚੁੱਕੀ ਹੈ ਦੁਪਹਿਰ ਖਿੜੀ। ਸਾਰੇ ਕਲਰ ਮਿਕਸ ਲਗਾਏ ਨੇ। ਜਿਸ ਦਿਨ ਇਹਨਾਂ ਤੇ ਫਲਾਵਰਿੰਗ ਆਣੀ ਸ਼ੁਰੂ ਹੋ ਗਈ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਹੋਰ ਵੀ ਲੱਗੇ ਹੋਏ ਨੇ ਦੁਪਹਿਰ ਖਿੜੀ ਦੇ, ਪੋਟੂਲਾਕਾ ਪਲਾਂਟ ਕਹਿੰਦੇ ਨੇ ਜਿਹਨੂੰ। ਤੇ ਇਸੇ ਤਰ੍ਹਾਂ ਜੀ ਮੇਰੇ ਗੁਲਾਬ ਦਾ ਇਹ ਵੀ ਤੁਸੀਂ ਦੇਖ ਸਕਦੇ ਹੋ, ਗੁਲਾਬ ਦੇ ਬੂਟੇ ਦੀ ਵੀਡੀਓ ਅਪਲੋਡ ਕੀਤੀ ਸੀ, ਗਮਲਾ ਟੁੱਟ ਗਿਆ ਸੀ ਹਨੇਰੀ ਦੀ ਵਜ੍ਹਾ ਨਾਲ। ਤੇ ਆਹ ਦੇਖੋ ਨਵੀਆਂ ਟਾਹਣੀਆਂ ਵੀ ਆ ਗਈਆਂ। ਜਿਹੜੇ ਐਕਸਟਰਾ ਸੁੱਕੇ ਪੱਤੇ ਸੀ ਉਹ ਮੈਂ ਕਟਿੰਗ ਕਰਤੇ ਸੀ, ਔਰ ਜਿਹੜੇ ਗੁਲਾਬ ਝੜ ਗਏ ਸੀ ਉਹਨਾਂ ਦੀ ਵੀ ਕਟਿੰਗ ਕਰਤੀ ਸੀ ਤੇ ਹੈਲਦੀ ਹੋ ਚੁੱਕਿਆ ਪਲਾਂਟ। ਤੇ ਜਦੋਂ ਆਪਾਂ ਨਾ ਬਗੀਚਾ ਤਿਆਰ ਕਰਨਾ, ਇੱਕ ਗੱਲ ਇਹ ਜ਼ਰੂਰ ਧਿਆਨ ਰੱਖਿਓ, ਜਦੋਂ ਬਗੀਚਾ ਤਿਆਰ ਕਰਨਾ ਉਹਦੇ ਵਿੱਚ ਪੰਜ ਛੇ ਬੂਟੇ ਜਾਂ ਚਾਰ ਪੰਜ ਬੂਟੇ ਤਾਂ ਫੁੱਲਾਂ ਦੇ ਹੋਣੇ ਚਾਹੀਦੇ, ਤਾਂ ਹੀ ਮਧੂ ਮੱਖੀਆਂ ਆਉਂਦੀਆਂ ਨੇ, ਪੋਲਿਸ਼ਿੰਗ ਦਾ ਸਬਜ਼ੀਆਂ 'ਤੇ ਕੰਮ ਕਰਦੀਆਂ ਨੇ, ਉਹਦੇ ਨਾਲ ਫਰੂਟਿੰਗ ਵਧੀਆ ਮਿਲਦੀ ਆਪਾਂ ਨੂੰ ਸਬਜ਼ੀ ਦੀ। ਕਈਆਂ ਨੂੰ ਪੋਲਿਸ਼ਿੰਗ ਬਾਰੇ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਮੈਂ ਸ਼ਾਰਟਕੱਟ 'ਚ ਦੱਸ ਦਿੰਦੀ ਹਾਂ ਜੀ। ਪੋਲਿਸ਼ਿੰਗ ਨਾਲ ਇਹ ਹੁੰਦਾ ਜੀ, ਦੋ ਤਰ੍ਹਾਂ ਦੇ flower ਆਉਂਦੇ ਨੇ ਆਪਣੀ ਸਬਜ਼ੀਆਂ 'ਤੇ, ਮੇਲ ਔਰ ਫੀਮੇਲ। ਜਿਹੜਾ ਫੀਮੇਲ flower ਹੁੰਦਾ ਉਹ ਤੋਂ ਸਬਜ਼ੀ ਬਣਦੀ, ਜਿਹੜਾ ਮੇਨ flower ਹੁੰਦਾ ਉਹ ਤੋਂ ਪੋਲਿਸ਼ਿੰਗ ਫੀਮੇਲ flower ਨੂੰ ਕਰਨੀ ਹੁੰਦੀ ਆ। ਉਹਦੇ ਨਾਲ ਜਿਹੜਾ ਫੀਮੇਲ flower ਹੈ ਫਿਰ ਫਰੂਟਿੰਗ ਦੇਣਾ ਸ਼ੁਰੂ ਕਰਦਾ ਹੈ। ਅਤੇ ਬਾਕੀ ਇਹ ਕੰਮ ਪੋਲਿਸ਼ਿੰਗ ਦਾ ਜ਼ਿਆਦਾਤਰ ਮੱਖੀਆਂ 'ਤੇ ਡਿਪੈਂਡ ਹੈ, ਨਹੀਂ ਫਿਰ ਬਰੱਸ਼ ਦੀ ਹੈਲਪ ਨਾਲ ਆਪਾਂ ਵੀ ਜਿਹੜੇ ਉਹਦੇ ਵਿੱਚ ਬਰੀਕ ਬਰੀਕ ਰੇਸ਼ੇ ਜਿਹੇ ਹੁੰਦੇ ਨੇ ਦਾਣੇ, ਤਾਂ ਫਿਰ ਉਹਨਾਂ ਦੀ ਮਦਦ ਨਾਲ ਆਪਾਂ ਫੀ ਫੀਮੇਲ flower ਨੂੰ ਪੋਲਿਸ਼ਿੰਗ ਕਰ ਸਕਦੇ ਹਾਂ। ਮੇਲ ਔਰ ਫੀਮੇਲ flower ਦੀ ਪਹਿਚਾਣ ਪਹਿਲਾਂ ਮੈਂ ਇੱਕ ਵੀਡੀਓ 'ਚ ਦੱਸੀ ਆ, ਅਤੇ ਅੱਜ ਫਿਰ ਫਿਲਹਾਲ ਕੋਈ flower ਨਹੀਂ ਹੈਗਾ ਤਾਂ ਮੈਂ ਦੱਸ ਵੀ ਦਿੰਦੀ ਦੁਬਾਰਾ। ਜਿਹੜਾ ਫੀਮੇਲ flower ਹੁੰਦਾ ਉਹਦੇ ਨੀਚੇ ਹਲਕਾ ਜਿਹਾ ਫਰੂਟ ਦੀ ਸ਼ੇਪ ਬਣੀ ਹੁੰਦੀ ਆ, ਔਰ ਜਿਹੜਾ ਮੇਲ flower ਹੁੰਦਾ ਉਹ ਪੂਰਾ ਫੁੱਲ ਬਣਦਾ ਏ। ਤਾਂ ਇਹਨਾਂ ਦੋਨਾਂ ਦੀ ਇਹੀ ਪਹਿਚਾਣ ਆ। ਜਿਸ ਦਿਨ flower ਆਏ ਤੇ ਮੈਂ ਵੀਡੀਓ ਇਸ ਬਾਰੇ ਜ਼ਰੂਰ ਦੱਸੂੰਗੀ ਪੋਲਿਸ਼ਿੰਗ ਬਾਰੇ। ਤੇ ਤੁਸੀਂ ਫੁੱਲਾਂ ਦੇ ਬੂਟੇ ਜ਼ਰੂਰ ਐਡ ਕਰਿਓ ਆਪਣੇ ਛੱਤ 'ਤੇ ਜਦੋਂ ਸਬਜ਼ੀਆਂ ਲਗਾਉਣੀਆਂ ਨੇ। ਤਾਂ ਮੇਨ ਹੱਲ ਤਾਂ ਇਹੀ ਆ। ਪੋਲਸ਼ਿੰਗ ਕਈ ਵਾਰ ਨਹੀਂ ਵੀ ਹੁੰਦੀ, ਮੈਂ ਜ਼ਰੂਰੀ ਨਹੀਂ ਕਹਿੰਦੀ ਕਿ ਪੋਲਸ਼ਿੰਗ ਮੇਰੇ ਤੋਂ ਹੁੰਦੀ ਆ, ਕਈ ਵਾਰ ਪੋਸੀਬਲ ਵੀ ਨਹੀਂ ਹੁੰਦਾ। ਤਾਂ ਜਿਹੜਾ ਫੁ ਫੁੱਲਾਂ ਦੇ ਬੂਟੇ ਨੇ ਉਹਨਾਂ 'ਤੇ ਮਧੂਮੱਖੀਆਂ ਮੱਖੀਆਂ ਵਗੈਰਾ ਆਉਂਦੀਆਂ ਰਹਿੰਦੀਆਂ ਨੇ। ਪੋਲਸ਼ਿੰਗ ਦਾ ਕੰਮ ਆਪਾਂ ਉਹਨਾਂ ਦੇ ਸਿਰ 'ਤੇ ਛੱਡ ਦਿੰਦੇ ਹਾਂ। ਅਤੇ ਹੋਰ ਸਬਜ਼ੀਆਂ, ਟਮਾਟਰ ਦਾ ਕੋਈ ਫਾਇਦਾ ਨਹੀਂ, ਆਹ ਗਰਮੀ ਦੇ ਵਿੱਚ ਟਮਾਟਰ ਨਹੀਂ ਸਟੇ ਕਰਦਾ। ਦੇਖ ਸਕਦੇ ਹੋ ਪੱਤੇ ਸੜ ਚੁੱਕੇ ਨੇ ਪਰ ਟਮਾਟਰ ਲੱਗੇ ਹੋਏ ਨੇ। ਔਰ ਪੁਦੀਨਾ ਵੀ ਦੇਖ ਸਕਦੇ ਹੋ, ਧਨੀਆ ਮੈਂ ਤੁਹਾਨੂੰ ਦਿਖਾਤਾ ਸੀ, ਇਹਦੇ ਵਿੱਚ ਤਾਂ ਪੁਦੀਨਾ ਬਹੁਤ ਪਹਿਲਾਂ ਸੜ ਗਿਆ ਸੀ। ਅਤੇ ਆਹ ਦੇਖੋ ਪੁਦੀਨੇ ਦਾ ਆਹ ਹਾਲ ਹੋ ਚੁੱਕਿਆ, ਪਰ ਨਵੀਂ ਨਵੀਆਂ ਟਾਹਣੀਆਂ ਆ ਰਹੀਆਂ ਨੇ। ਆਹ ਦੇਖੋ ਦੁਬਾਰਾ ਇਹ ਪੈਦਾ ਹੋ ਰਿਹਾ ਪੁਦੀਨਾ। ਔਰ ਇੱਧਰ ਤਾਂ ਤਕਰੀਬਨ ਕਈ ਪਲਾਂਟ ਹੈਲਦੀ ਨੇ ਅਤੇ ਇੱਧਰ ਵੀ ਕੱਦੂ ਦੀਆਂ ਬੇਲ ਬੇਲਾਂ ਹੈਲਦੀ ਨੇ। ਐਲੋਵੇਰਾ ਦੀ ਮੈਂ ਥੋੜ੍ਹੇ ਦਿਨ ਪਹਿਲਾਂ ਇੰਡੋਰ ਪਲਾਂਟ ਦੀ ਵੀਡੀਓ ਪਾਈ ਸੀ ਅਤੇ ਇਹਨੂੰ ਮੈਂ ਇਸ ਸਾਈਡ ਸ਼ਿਫਟ ਕਰਤਾ ਕਿਉਂਕਿ ਗਰਮੀ ਦੇ ਕਾਰਨ ਇਹਦੀਆਂ ਟਾਹਣੀਆਂ ਪੀਲੀਆਂ ਹੋ ਗਈਆਂ ਸੀ। ਇਹ ਇੰਡੋਰ ਪਲਾਂਟ ਹੈ, ਛਾਂ ਦੇ ਵਿੱਚ ਰਹਿੰਦਾ ਏ। ਅਤੇ ਬਾਕੀ ਆ ਦੇਖੋ ਤੁਲਸੀ ਵੀ ਬਹੁਤ ਵਧੀਆ ਹੋ ਗਈ ਆ। ਇਹ ਵੀ ਇੱਕ ਹੈਲਦੀ ਪਲਾਂਟ ਆ ਜਿਹਦੀ ਆਪਾਂ ਨੂੰ ਹਰ ਘਰ 'ਚ ਲੋੜ ਪੈਂਦੀ ਆ। ਅਤੇ ਆਹ ਦੇਖ ਸਕਦੇ ਹੋ ਇਹਦੇ ਨੇੜੇ ਪਹਿਲਾਂ ਤੁਲਸੀ ਦਾ ਬੂਟਾ ਪਿਆ ਸੀ ਅਤੇ ਆਪਣੇ ਆਪ ਬੀਜ ਝੜ ਗਏ। ਆਹ ਦੇਖੋ ਚਾਰ ਪਲਾਂਟ ਹੋ ਚੁੱਕੇ ਨੇ। ਅਤੇ ਤੁਲਸੀ ਦਾ ਤੁਹਾਨੂੰ ਪਤਾ ਐਂਟੀਬਾਇਓਟਿਕ ਹੁੰਦੀ ਆ, ਖੰਘ, ਸਰਦੀ, ਜ਼ੁਕਾਮ, ਉਹਦੇ ਲਈ ਇਹ ਬਹੁਤ ਵਧੀਆ ਹੈ। ਅਤੇ ਆਹ ਵਾਲੇ ਪਲਾਂਟ ਦੀ ਆਪਾਂ ਗੱਲ ਕਰੀਏ, ਜਿਹੜਾ ਮੈਂ ਕਟਿੰਗ ਤੋਂ ਤੁਲਸੀ ਪਲਾਂਟ ਸੈੱਟ ਕੀਤਾ ਸੀ, ਇਹ ਵੀ ਹਜੇ ਗਰੋਥ 'ਤੇ ਚੱਲ ਰਿਹਾ ਅਤੇ ਵਧੀਆ ਗਰੋਥ ਹੈ ਇਹਦੀ। ਬਾਕੀ ਜੀ ਇਹ ਛੇ ਸਬਜ਼ੀਆਂ ਨੇ, ਛੇ ਦੇ ਵਿੱਚ ਆਪਣੇ ਕੋਲ ਹੈਗੇ ਆ ਚੱਪਣ ਕੱਦੂ, ਹਰੀਆਂ ਮਿਰਚਾਂ, ਬੈਂਗਣ, ਕੱਦੂ ਦੀ ਬੇਲ, ਸ਼ਿਮਲਾ ਮਿਰਚ ਔਰ ਤੋਰੀਆਂ, ਜਿਹਨੂੰ ਗਿਲਕੀ ਵੀ ਕਹਿੰਦੇ ਆ ਅਤੇ ਕੱਦੂ ਨੂੰ ਘਈਆ ਵੀ ਕਹਿੰਦੇ ਨੇ ਕਈ। ਔਰ ਇਸ ਟਾਈਮ ਜ਼ਿਆਦਾ ਸਬਜ਼ੀਆਂ ਨੂੰ ਨੁਕਸਾਨ ਹੋਇਆ ਇੱਕ ਧਨੀਆ, ਪੁਦੀਨਾ, ਟਮਾਟਰ, ਇਹਨਾਂ ਨੂੰ ਨੁਕਸਾਨ ਹੋਇਆ। ਭਿੰਡੀਆਂ ਅਤੇ ਕਰੇਲੇ ਮੈਂ ਇਸ ਵਾਰ ਨਹੀਂ ਲਗਾਏ, ਉਹ ਵੀ ਵਧੀਆ ਹੁੰਦੇ ਨੇ, ਉਹਨਾਂ 'ਤੇ ਵੀ ਵੈਸੇ ਕੋਈ ਧੁੱਪ ਦਾ ਅਸਰ ਹੋਇਆ ਨਹੀਂ ਸੀ, ਪਰ ਅਗਰ ਮੈਂ ਲਗਾਏ ਹੁੰਦੇ ਫਿਰ ਮੈਂ ਤੁਹਾਨੂੰ ਉਸ ਹਿਸਾਬ ਨਾਲ ਗੱਲ ਕਰਦੀ। ਪਰ ਉਹ ਵੀ ਮੈਂ ਅਗਲੀ ਗਰਮੀਆਂ ਦੇ ਵਿੱਚ ਐਡ ਕਰੂੰਗੀ, ਉਹ ਫਿਰ ਉਦੋਂ ਦੇ ਟਾਈਮ 'ਤੇ ਆਪਾਂ ਛੱਡ ਦਿੰਦੇ ਹਾਂ। ਜਿਹੜੀ ਸਬਜ਼ੀ ਆਪਾਂ ਲਗਾਈ ਨਹੀਂ ਉਹਨਾਂ ਬਾਰੇ ਵੀ ਗੱਲ ਕਿਉਂ ਕਰਨੀ ਆ। ਪਰ ਅਗਰ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਭਿੰਡੀਆਂ ਦੇ ਵੀਹ ਕੁ ਬੂਟੇ ਜ਼ਰੂਰ ਲਗਾਇਓ। ਪੰਦਰਾਂ ਬੂਟਿਆਂ ਨਾਲ ਇਹ ਹੁੰਦਾ ਕਿ ਹਰੇਕ ਬੂਟੇ 'ਤੇ ਇੱਕ ਦੋ ਭਿੰਡੀਆਂ ਲੱਗਦੀਆਂ ਨੇ ਤਾਂ ਨਹੀਂ ਸਰਦਾ ਕਈ ਵਾਰ। ਵੀਹ ਕੁ ਬੂਟੇ ਜ਼ਰੂਰ ਲਗਾਇਓ, ਹੁਣ ਤਾਂ ਅਗਲੀਆਂ ਗਰਮੀਆਂ 'ਚ ਲੱਗਣਗੇ ਜੀ। ਔਰ ਕਰੇਲੇ ਦੀ ਬੇਲਾਂ ਵੀ ਚਾਰ ਪੰਜ ਜ਼ਰੂਰੀ ਨੇ ਕਿਉਂਕਿ ਖਰਾਬ ਹੋ ਜਾਂਦੀਆਂ ਨੇ, ਤਾਂ ਥੋੜ੍ਹੀ ਚੀਜ਼ ਲਗਾਵਾਂਗੇ ਉਹ 'ਚੋਂ ਇੱਕ ਦੋ ਬੂਟਿਆਂ ਨੂੰ ਨੁਕਸਾਨ ਹੋ ਗਿਆ ਫਿਰ ਆਪਾਂ ਨੂੰ ਵੀ ਦੁੱਖ ਹੁੰਦਾ ਹੈ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਇੱਕ ਦੋ ਬੂਟੇ ਤੁਸੀਂ ਵੱਧ ਹੀ ਲਗਾਓ ਕਿ ਅਗਰ ਕੋਈ ਪਲਾਂਟ ਮਰਦਾ ਵੀ ਆ ਤਾਂ ਆਪਾਂ ਨੂੰ ਦੁੱਖ ਵੀ ਨਾ ਹੋਵੇ ਔਰ ਆਪਣੀ ਜਿਹੜੀ ਮਿਹਨਤ ਆ ਉਹ ਵੀ ਰੰਗ, ਉਹਨੂੰ ਵੀ ਰੰਗ ਲੱਗਣ।
ਤਾਂ ਮੇਰੀ ਇਹੀ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ। ਅਗਰ ਤੁਹਾਡੇ ਕੋਲ ਕੋਈ ਸੁਝਾਅ ਹੈ ਜਾਂ ਕੋਈ ਗੱਲ ਰਹਿ ਗਈ, ਕਿਉਂਕਿ ਦੇਖੋ ਮੈਂ ਤਾਂ ਉਹੀ ਗੱਲਾਂ ਬੋਲ ਰਹੀ ਹਾਂ ਤੁਹਾਡੇ ਕੋਲ ਜੋ ਮੈਨੂੰ ਦਿਖ ਰਿਹਾ ਔਰ ਜੋ ਮੈਂ ਪ੍ਰੈਕਟੀਕਲੀ ਇਹਨਾਂ ਬੂਟਿਆਂ ਲਈ ਕਰਦੀ ਹਾਂ, ਤਾਂ ਮੈਂ ਉਸ ਹਿਸਾਬ ਨਾਲ ਆਪਣੀ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਅਤੇ ਕੋਈ ਆਪਾਂ ਵਧਾ ਚੜ੍ਹਾ ਕੇ ਜਾਂ ਕਿਸੇ ਤੋਂ ਸਿੱਖ ਕੇ ਗੱਲ ਨਹੀਂ ਕਰ ਰਹੇ, ਕਿਉਂਕਿ ਜੋ ਗੱਲ ਮੈਂ ਆਪਣੇ ਬਗੀਚੇ 'ਚ ਵਰਤੀ ਓ ਨਹੀਂ ਹੈਗੀ ਉਹਦੇ ਬਾਰੇ ਮੈਂ ਕਹਿ ਵੀ ਨਹੀਂ ਸਕਦੀ, ਕਿਉਂਕਿ ਐਵੇਂ ਮੈਂ ਕਿਸੇ ਦੇ ਕਹੇ ਜਾਂ ਕਿਸੇ ਦੇ ਸੁਝਾਅ ਨਾਲ ਤੁਹਾਨੂੰ ਕੁਛ ਦੱਸਦਾ ਔਰ ਨੁਕਸਾਨ ਹੋਵੇ ਬੂਟਿਆਂ ਨੂੰ, ਉਹ ਵੀ ਨਹੀਂ ਮੈਨੂੰ ਚੰਗਾ ਲੱਗਣਾ। ਇਸ ਲਈ ਹਮੇਸ਼ਾ ਉਹੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੋ ਮੈਨੂੰ ਖੁਦ ਨੂੰ ਨੌਲੇਜ ਆ। ਤਾਂ ਇਸ ਲਈ ਭੈਣ ਭਰਾਵੋ, ਤੁਹਾਡਾ ਮੇਰੀ ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਔਰ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਕਿ ਕਿਹੜੀਆਂ ਕਿਹੜੀਆਂ ਸਬਜ਼ੀਆਂ ਤੁਹਾਨੂੰ ਵਧੀਆ ਲੱਗੀਆਂ। ਔਰ ਇਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਜੈਸਮੀਨ ਦਾ ਬੂਟਾ ਬਹੁਤ ਹੈਲਦੀ ਆ, ਗੁਲਾਬ ਦਾ ਬੂਟਾ ਤੁਸੀਂ ਆਪਣੇ ਬਗੀਚੇ 'ਚ ਐਡ ਕਰੋ। ਫੁੱਲਾਂ ਦੇ ਬੂਟੇ ਮੈਂ ਛੋ ਸ਼ਾਰਟਕਟ 'ਚ ਤੁਹਾਨੂੰ ਦੱਸ ਦਿੰਦੀ ਹਾਂ। ਗੁਲਾਬ ਦਾ ਬੂਟਾ ਹੋ ਗਿਆ, ਜੈਸਮੀਨ ਦਾ ਬੂਟਾ ਲਗਾਇਆ ਹੋਇਆ, ਗੇਂਦੇ ਦੇ ਬੂਟੇ ਲਗਾਏ ਨੇ, ਉਹ ਥੋੜ੍ਹੇ ਜਿਹੇ ਨਹੀਂ ਠੀਕ ਹੈਗੇ ਇਸ ਟਾਈਮ। ਆਹ ਦੇਖੋ, ਆਹ ਗੇਂਦੇ ਦਾ ਬੂਟਾ ਬਿਲਕੁਲ ਠੀਕ ਆ। ਅਤੇ ਜਿਵੇਂ ਮੈਂ ਦੱਸਿਆ ਸੀ ਨਾ ਕਿ ਇਹ ਔਰ ਦੂਸਰਾ ਪਲਾਂਟ, ਇਹ ਦੋਨੇ ਨਰਸਰੀ ਤੋਂ ਲੈ ਕੇ ਆਇਆ ਸੀ, ਥੋੜ੍ਹਾ ਟਾਈਮ ਹੀ ਹੋ ਗਿਆ। ਇਹਨਾਂ ਦੀ ਮਿੱਟੀ ਚੇਂਜ ਕਰਨੀ, ਚਲੋ ਹਜੇ ਟਾਈਮ ਨਹੀਂ ਮਿਲ ਰਿਹਾ। ਹੁਣ ਅਸੀਂ ਪਾਣੀ ਉਹ ਲਗਾ ਰਹੇ ਸੀ ਇਹਨਾਂ ਨੂੰ, ਤਾਂ ਕਰਕੇ ਇਹਨਾਂ 'ਚ ਪਾਣੀ ਖੜ੍ਹਾ ਹੈ। ਅਤੇ ਇਹਦੇ ਵਿੱਚ ਦੇਖੋ ਗੇਂਦੇ ਨੇ ਇਹ ਬੂਟੇ ਨੂੰ ਕਿੰਨੀ ਸਪੋਰਟ ਕੀਤੀ ਹੈ। ਇਸ ਲਈ ਅਗਰ ਕੋਈ ਬੂਟਾ ਮਰ ਰਿਹਾ ਜਾਂ ਬੂਟੇ ਦੀ ਜੜ੍ਹ ਨੂੰ ਕੋਈ ਪ੍ਰੋਬਲਮ ਆ, ਤਾਂ ਉਹਦੀ ਜੜ੍ਹ 'ਚ ਤੁਸੀਂ ਗੇਂਦਾ ਬੂਟਾ ਜ਼ਰੂਰ ਲਗਾਇਓ, ਤਾਂ ਘਰੇ ਆਸਾਨੀ ਨਾਲ ਤਿਆਰ ਹੋ ਜਾਂਦੇ ਨੇ। ਮੈਂ ਘਰੇ ਹੀ ਤਿਆਰ ਕਰਦੀ ਹਾਂ ਬੂਟੇ ਔਰ ਜ਼ਿਆਦਾਤਰ ਮੈਂ ਕਲਮ ਤੋਂ ਬੂਟੇ ਤਿਆਰ ਕੀਤੇ ਹੋਏ ਨੇ। ਆਪਾਂ ਕੋਈ ਐਕਸਟਰਾ ਖਰਚਾ ਨਹੀਂ ਕਰਦੇ ਬੂਟਿਆਂ 'ਤੇ, ਜੋ ਘਰ ਦੇ ਵਿੱਚ ਤਿਆਰ ਹੋ ਸਕਦਾ ਉਹਨਾਂ ਬਾਰੇ ਮੈਂ ਦੱਸ ਰਹੀ ਹਾਂ। ਤਾਂ ਦੇਖੋ ਗੁਲਾਬ ਹੋ ਗਿਆ, ਗੇਂਦਾ ਹੋ ਗਿਆ ਔਰ ਜੈਸਮੀਨ ਹੈ, ਔਰ ਆਹ ਤਾਂ ਤੁਹਾਨੂੰ ਪਤਾ ਸਦਾ ਬਹਾਰ, ਅਤੇ ਇਹ ਵੀ ਆਸਾਨੀ ਨਾਲ ਹੋ ਜਾਂਦਾ। ਇਹ ਲਿਲੀ ਪਲਾਂਟ ਹੈ ਜੀ, ਲਿਲੀ ਪਲਾਂਟ ਦੇ ਦੇਖਦੇ ਹਾਂ flower ਸਰਦੀਆਂ 'ਚ ਆਉਂਦੇ ਨੇ ਮੈਂ ਸੁਣਿਆ, ਤਾਂ ਸ਼ਾਇਦ ਤਾਂ ਹੀ ਨਹੀਂ ਆਏ। ਅਤੇ ਕੁਛ ਕੁ ਪਲਾਂਟ ਨੇ। ਦੁਪਹਿਰ ਖਿੜੀ ਤਾਂ ਚਲੋ ਸਭ ਦੀ ਫੇਵਰੇਟ ਹੁੰਦੀ ਆ, ਇਹੀ ਇੱਕ ਗਰਮੀ ਨਾਲ ਮੁਕਾਬਲਾ ਕਰ ਸਕਦੀ ਆ। ਅਤੇ ਬਾਕੀ ਫਰੈਂਡਸ, ਆਹ ਬੇਲਾਂ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਦਿਖਾਈਆਂ ਸੀ, ਜਿਨ੍ਹਾਂ ਦੇ ਜਿਨ੍ਹਾਂ ਨੂੰ ਆਪਾਂ ਨੇ ਇੱਧਰ ਸ਼ਿਫਟ ਕੀਤਾ ਹੈ। ਵੈਸੇ ਮਈ ਮਹੀਨੇ 'ਚ ਕਦੇ ਵੀ ਤੁਸੀਂ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਲਾਂਟ ਸ਼ਿਫਟ ਕਰਨਾ ਤਾਂ ਨਾ ਕਰਿਓ, ਕਿਉਂਕਿ ਚਲੋ ਇਹ ਤਾਂ ਇਹਨਾਂ ਦਾ ਗੁੱਡ ਲੱਕ ਸੀ, ਇਹ ਬਚ ਗਈਆਂ, ਕਿਉਂਕਿ ਮੇਰੀ ਵੀ ਮਜਬੂਰੀ ਸੀ, ਉਹਦੇ ਵਿੱਚ ਜਗ੍ਹਾ ਨਹੀਂ ਬਚ ਬਚੀ ਸੀ ਜਿੱਥੇ ਇਹਨਾਂ ਨੂੰ ਮੈਂ ਪੋਟ ਦੇ ਵਿੱਚ ਗਰੋ ਕੀਤਾ, ਤਾਂ ਮੈਨੂੰ ਮਜਬੂਰੀ ਹੋ ਗਈ ਸੀ। ਤਾਂ ਕੋਸ਼ਿਸ਼ ਕਰਿਓ ਬਾਰਿਸ਼ ਦੇ ਦਿਨਾਂ ਵਿੱਚ ਜਾਂ ਆਉਂਦੀ ਠੰਡ ਜਾਂ ਜਾਂਦੀ ਠੰਡ, ਇਹਨਾਂ ਦੇ ਵਿੱਚ ਹੀ ਤੁਸੀਂ ਇੱਧਰ ਇੱਕ ਪਲਾਂਟ ਨੂੰ ਦੂਜੇ ਗਮਲੇ ਸ਼ਿਫਟ ਕਰ ਸਕਦੇ, ਇੱਕ ਤੋਂ ਦੂਜੇ ਗਮਲੇ 'ਚ, ਨਹੀਂ ਤਾਂ ਇਹਨਾਂ ਨੂੰ ਛੇੜਛਾੜ ਨਾ ਕਰਿਓ, ਗਰਮੀ ਦੇ ਟਾਈਮ ਬੂਟਾ ਮਰ ਸਕਦਾ ਜੀ। ਇਹ ਸੀ ਛੋਟੀਆਂ ਛੋਟੀਆਂ ਗੱਲਾਂ ਤੋਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ।
ਔਰ ਮੇਰੇ ਭੈਣ ਭਰਾਵੋ, ਇਦਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਔਰ ਤੁਹਾਡੇ ਘੜੇ ਘਰ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲੱਗੀਆਂ ਨੇ। ਤੁਸੀਂ ਮੇਰੀ ਗੱਲ ਦੀ ਵੈਲਿਊ ਕਰਦੇ ਹੋ, ਮੈਨੂੰ ਸਬਜ਼ੀਆਂ ਬਾਰੇ ਜਰੂਰ ਦੱਸਿਓ। ਤੇ thank you, ਤੁਸੀਂ ਨੇ ਮੇਰੀ ਵੀਡੀਓ ਦੇਖੀ ਔਰ ਧੰਨਵਾਦ ਤੁਹਾਡਾ ਸਪੋਰਟ ਕਰਨ ਲਈ ਜੀ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Thank you, bye, ਸਤਿ ਸ਼੍ਰੀ ਅਕਾਲ ਜੀ।